ਗਿਆਨ ਗੁਰ ਸਿੰਘ ਜੀ ਜਹਦਰ ਅਕਾਲਤਖ ਸਾਹਿਬ ਨੂੰ ਮਿਲਣ ਵਾਸਤੇ ਆਏ ਸਾਬ ਜਿਹੜਾ ਅਕਾਲਤਖ ਸਾਹਿਬ ਦਾ ਹੁਕਮਨਾਮਾ ਉਸ ਦਿਨ 2 ਦਸੰਬਰ ਨੂੰ ਫਸਿਲ ਤੋਂ ਸਿੰਘ ਸਾਹਿਬ ਨੇ ਜਾਰੀ ਕੀਤਾ ਸੀ ਸੱਤ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਵਾਸਤੇ ਉਹ ਸਬੰਧ ਵਿੱਚ ਸਿੰਘ ਸਾਹਿਬ ਨੇ ਵਿਚਾਰ ਕਰਨ ਲਈ ਤੇ ਨਾਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਜੈਦਾ ਹਰਜਿੰਦਰ ਸਿੰਘ ਧਾਮੀ ਸਾਹਿਬ ਦੇ ਨਾਲ ਬੈਠ ਕੇ ਇਹਦੇ ਬਾਰੇ ਸਾਰੀ ਵਿਚਾਰ ਹੋਈ ਆ ਤੇ ਧਾਮੀ ਸਾਹਿਬ ਵੀ ਇਸ ਗੱਲ ਤੇ ਪੂਰਾ ਪਹਿਰਾ ਦੇ ਰਹੇ ਨੇ ਮਦਈ ਨੇ ਕਿ ਜਿਹੜੇ ਹੁਕਮਨਾਮੇ ਹਨ ਉਹਨਾਂ ਦੀ ਇਨ ਬਿਨ ਪਾਲਣਾ ਹੋਣੀ ਚਾਹੀਦੀ ਆ ਜਿਹੜਾ ਦੇਸ਼ ਉਦਣ ਅਕਾਲ ਪੁਰਖ ਸਾਹਿਬ ਵੱਲੋਂ ਆਇਆ ਉਸ ਵਿੱਚ ਕੋਈ ਢਿਲਮਠ ਨਹੀਂ ਹੋਣੀ ਚਾਹੀਦੀ ਕੋਈ ਆਨਕਲ ਨਹੀਂ ਕਰਨੀ ਚਾਹੀਦੀ ਕਿਸੇ ਵੀ ਟਰਨੂ ਕਿਸੇ ਆਗੂ ਨੂੰ ਜਾਂ ਕਿਸੇ ਸੰਸਥਾ ਨੂੰ ਉਹਦੇ ਬਾਰੇ ਸਾਰੀ ਵਿਚਾਰ ਹੋਈ ਹੈ ਤੇ ਸਾਨੂੰ ਉਮੀਦ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਹੋਊਗੀ ਛੇਵੇਂ ਪਾਤਸ਼ਾਹ ਜੀ ਦੀ ਗੁਰ람ਦਾਸ ਜੀ ਦੀ ਮਿਹਰ صدਕਾ ਬਖਸ਼ੇ صدਕਾ ਰਹਿਮਤ ਹੋਊਗੀ ਗੁਰੂ ਸਾਹਿਬ ਦੀ ਸਿੱਖ ਪੰਥ ਦੇ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਇਨ ਬਿਨ ਲਗੂ ਹੋਣਗੇ ਅੱਗੇ ਵੀ ਕਈ ਵਾਰੀ ਮੀਟਿੰਗ ਹੋਈਆਂ ਜੀ ਮੈਂ ਬਠੀ ਮਹਿੰਮ ਲੈ ਕੇ ਹਾਲੇ ਤੀ ਅੱਜ 40 ਗੱਲ ਦੀ ਮਹਿੰਮ ਸ਼ੁਰੂ ਹੋ ਗਈ ਹੈ ਲੇਕਿਨ ਸੱਤ ਮੈਂਬਰੀ ਇਕਵਿਟੀ ਤੇ ਨਹੀਂ ਹੋਈ ਲੇਗੀ ਅਕਾਲੀ ਗੱਲ ਨੇ ਆਪਣੀ ਭਰਤੀ ਮਹਿੰਮ ਜਿਹੜੀ ਸੀ ਉਹ ਅੱਜ ਸ਼ੁਰੂ ਕਰ ਦਿੱਤੀ ਹੈ ਜੀ ਦੇਖੋ ਇਸ ਗੱਲ ਦਾ ਸਿੰਘ ਸਾਹਿਬ ਨੇ ਵੀ ਉਹਨਾਂ ਨੂੰ ਮੈਸੇਜ ਦਿੱਤਾ ਹੈ ਤੇ ਪੰਮੀ ਸਾਹਿਬ ਨੇ ਵੀ ਗੱਲ ਆਖੀ ਹੈ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਪੀ ਪਾਲਣਾ ਨਾ ਕਰਕੇ ਜਿਹੜੀ ਭਰਤੀ ਕਰੋਗੇ ਉਹਨੂੰ ਪੰਥ ਨੇ ਸਬਕਾਰ ਨਹੀਂ ਕਰਨਾ ਤੇ ਉਹਨਾਂ ਨੇ ਇਹ ਜਿਹੜਾ ਸੁਨਿਆ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀ ਲੀਡਰਸ਼ਿਪ ਹੈ ਉਹਨੂੰ ਦਿੱਤਾ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿਹੜੇ ਸੋਹਿਦ ਨੇ ਤੇ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਪਾਲਣਾ ਕਰਨਾ ਚਾਹੁੰਦੇ ਆ ਉਹ ਇਸ ਗੱਲ ਨੂੰ ਮੰਨ ਰਹੇ ਆ ਕਿ ਜੇ ਭਰਤੀ ਹੋਊਗੀ ਜਿਸ ਨੂੰ ਸੰਗਤ ਨੇ ਵੀ ਪ੍ਰਵਾਨ ਕਰਨਾ ਆ ਉਹ ਭਰਤੀ ਹੋਊਗੀ ਅਕਾਲ ਤਖਤ ਸਾਹਿਬ ਤੋਂ ਬਣਾਈ ਕਮੇਟੀ ਜਿਹੜੀ ਸਾਥ ਮੈਂਬਰ ਹੀ ਆ ਉਹਦੀ ਦੇ ਕ੍ਰਿਕਟ ਭਰਤੀ ਹੋਊਗੀ ਸਾਰੀ ਤੇ ਉਹ ਹੀ ਭਰਤੀ ਨੂੰ ਪੰਥ ਨੇ ਮਾਨਤਾ ਦੇਣੀ ਆ ਤੇ ਸਾਨੂੰ ਉਮੀਦ ਹੈ ਕਿ ਇਸ ਜਿਹੜੀ ਭਰਤੀ ਮਹਿੰਮ ਦਾ ਵੀ ਅਕਾਲ ਪਤਖ ਸਾਹਿਬ ਦੇ ਹੁਕਮਨਾਮਿਆਂ ਨੂੰ ਲੈ ਕੇ ਇਹਦਾ ਵੀ ਕੋਈ ਹੱਲ ਨਿਕਲਿਆ ਆਊਗਾ ਕਿਦੋਂ ਦਾ ਕਾਗਜ਼ ਹੋਏਗਾ ਜੀ ਇਹ ਕੋਟ ਸਮੇਂ ਦੀ ਗੱਲ ਨਹੀਂ ਕਰ ਸਕਦੇ ਦੋ ਚਾਰ ਦਿਨ ਦੀ ਗੱਲ ਆ ਇਹ ਸਾਰੀ ਗੱਲ ਪੰਜਾਬ ਦੇ ਪੰਜਾਬੀਆਂ ਅੱਗੇ ਸਿੱਖ ਪੰਥ ਅੱਗੇ ਤੇ ਸੰਖਦਾ ਅੱਗੇ ਸਾਰਾ ਕੁਝ ਦੋ ਤਿੰਨ ਦਿਨਾਂ ਚ ਸਾਰਾ ਕੁਝ ਸਾਹਮਣੇ ਆ ਗਿਆ ਸਰ ਸਵੇਰ ਕਿ ਲਹਿਰ ਨੇ ਤਾਂ ਆਪਣੀ ਅਸਟੈਂਟ ਨਹੀਂ ਪੰਕ ਕਰਦਾ ਸੀ ਆਪਣਾ ਜਿਸ ਦਿਨ ਸ਼੍ਰੀ ਅਕਾਲਤਖ ਸਾਹਿਬ ਦੀ ਚੀਜ਼ ਨੂੰ ਆਰਡਰ ਹੋਈ ਸਨ ਔਰ ਉਹ ਆਦੇਸ਼ ਅੱਜ 2 ਮਹੀਨੇ ਬਾਅਦ ਤੱਕ ਗੂਗਲ ਨਹੀਂ ਹੋ ਸਕਿਆ ਨੇ ਉਹਨਾਂ ਨੂੰ ਅੱਗੇ ਮੰਨਿਆ ਹੀ ਨਹੀਂ ਗਿਆ ਇਸ ਨੂੰ ਇਹ ਸਮਝਦੇ ਹੋ ਕਿ ਸ਼ੋਮੀ ਕਾਲੀਦਲ ਇਸ ਨੂੰ ਮਿਲ ਜਾਣ ਦੀ ਕੁਝ ਵੀ ਸ਼੍ਰੀ ਅਕਾਲਤਖ ਸਾਹਿਬ ਦੇ ਆਦੇਸ਼ਾਂ ਨੂੰ ਦੇਖੋ ਇਦਾਂ ਜੀ ਵੀ ਹਰ ਗੁਰਸੇਖਾ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੇ ਵੀ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ ਛੇਰੀ ਅਕਾਲ ਤਖਸਾਲ ਦੀ ਸਰਪ੍ਰਸਤੀ ਦੇ ਹੇਠ ਜਿਹੜੇ ਸਾਰੇ ਆਉਂਦੇ ਨੇ ਜਾਂ ਕਬੂਲਦੇ ਨੇ ਜਿਹੜੇ ਮੀਰੀ ਪੀਰੀ ਦੇ ਸਿਧਾਂਤ ਦੀ ਪਾਲਣਾ ਕਰਦੇ ਨੇ ਉਹ ਸਾਰੇ ਜਿਹੜੇ ਗੁਰਸਿੱਖ ਨੇ ਅਕਾਲ ਤਖਸਾਲ ਦੇ ਹੁਕਮਨਾਮਿਆਂ ਨੂੰ ਇਨ ਬੈਨੋ ਦੀ ਪਾਲਣਾ ਕਰਨਗੇ ਇੱਕ ਕੋਈ ਉਹਦੇ ਸਟੇਲਮੈਂਟ ਨਹੀਂ ਹੋਊਗੀ ਕੀ ਕੋਈ ਸਮਝ ਨਹੀਂ ਆਸ ਦੀਗਾ ਕਿ ਦਾਂਗੀ ਜੇ ਬਾਗੀ ਇਕੱਠੇ ਹੋ ਜਾਂਦੇ ਦੇਖੋ ਲੇਟ ਤੋਂ ਜਿਨ੍ਹਾਂ ਨੇ ਲੇਟ ਕੀਤਾ ਹੈ ਤਾਂ ਉਹ ਹੀ ਜੋਬ ਦੇ ਸਕਦੇ ਆ ਫਿਰ ਉਹ ਤਾਂ ਗੁਰਸੇਖੀ ਨੇ ਇੱਕ ਗੁਰਸਿੱਖਾਂ ਦਾ ਫਰਜ਼ ਨਹੀਂ ਬਣਦਾ ਇਹਦੇ ਪਿੱਛੇ ਕਦੇ ਆਪਣੇ ਆਪਣੇ ਕਰਕੇ ਕਦੀ ਵੀ ਸਾਡੇ ਸਿਧਾਂਤ ਨੂੰ ਢਾਹ ਨਹੀਂ ਲੱਗਣੀ ਚਾਹੀਦੀ ਸਿਧਾਂਤ ਸਾਡਾ ਬਰਕਰਾਰ ਰਹੂਗਾ ਰਹਿੰਦੀ ਦੁਨੀਆਂ ਤੱਕ ਮੀਰੀ ਪੀਰੀ ਦਾ ਤੇ ਸਾਰਿਆਂ ਨੂੰ ਜਿਹੜੇ ਆਪਣੇ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹਟਾਉਂਦੇ ਨੇ ਜਿਹੜੇ ਗੁਰੂ ਬਰਨ ਸਿੰਘ ਸਾਹਿਬ ਨੂੰ ਮੰਨਦੇ ਨੇ ਲੋਕ ਉਹ ਸਾਰੇ ਇਸ ਗੱਲ ਨੂੰ ਮੰਨਣਗੇ ਕਿ ਹਰਿਆਣਾ ਦੇ ਵਿੱਚ ਅਕਾਲੀ ਗੱਲ ਨੂੰ ਜਿਸ ਤਰ੍ਹਾਂ ਵੀ ਸਫਲਤਾ ਮਿਲੀ ਹੈ ਉਹਨੇ ਨਹੀਂ ਮੰਨਿਆ ਉਹਨਾਂ ਦੇਸ਼ ਕਿਉਂ ਗੁਰਸਿੱਖ ਨਹੀਂ ਹੈ ਉਹ ਜਿਹੜੇ ਕਾਹਤ ਆਪਣੇ ਦੇਸ਼ਾਂ ਨੂੰ ਟੇਕਦੇ ਨੇ ਜਿਹੜੇ ਜਿਹੜੇ ਨਹੀਂ ਮੰਨਦੇ ਉਹ ਬਹੁਤ ਵੱਡੀ ਕਿਤਾਈ ਕਰ ਰਹੇ ਨੇ ਬਹੁਤ ਵੱਡੀਆਂ ਗਲਤੀਆਂ ਕਰ ਰਹੇ ਨੇ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ ਇਸ ਗੱਲ ਨੂੰ ਲੋਕਾਂ ਨੇ ਪ੍ਰਵਾਨ ਨਹੀਂ ਕਰਨਾ ਸਿੱਖ ਸੰਗਤ ਕਦੀ ਵੀ ਇਸ ਗੱਲ ਨੂੰ ਨਹੀਂ ਆਪਣੇ ਸਵੀਕਾਰ ਕਰੂਗੀ ਮਨਾਰਾ ਸਾਹਿਬ ਅਕਾਲੀ ਗੱਲ ਨੂੰ ਹਰਿਆਣਾ ਦੀਆਂ ਚੋਣਾਂ ਦੇ ਵਿੱਚ ਕਾਫੀ ਸਫਲਤਾ ਮਿਲੇਗੀ ਇਹਦਾ ਕੀ ਤੁਸੀਂ ਸਮਝ ਲਓ ਕਿ ਕਿਉਂਕਿ ਪੰਜਾਬ ਵਿੱਚ ਅਸੀਂ ਨਤਾਰਦੇ ਪਏ ਹਰਿਆਣਾ ਵਿੱਚ ਉਹਨਾਂ ਲੋਕ ਹੱਥਾਂ ਦੇ ਚੁੱਕਦੇ ਪਏ ਕਿਹ ਚੰਗ ਚਲੋ ਚੰਗੀ ਗੱਲ ਹੈ ਜੀ ਜੇ ਅਕਾਲੀ ਦਲ ਨੂੰ ਉੱਥੇ ਆਪਣੇ ਉਹਨਾਂ ਦੇ ਮੈਂਬਰ ਬਣੇ ਨੇ ਤੇ ਬੜੀ ਇਸ ਗੱਲ ਦੀ ਸਾਨੂੰ ਤਾਂ ਖੁਸ਼ੀ ਆ ਕਰਕੇ ਅਸੀਂ ਵੀ ਅਕਾਲੀ ਆ ਅਸੀਂ ਅਕਾਲੀ ਦਲ ਦੀ ਸੁੱਖ ਮੰਗਦੇ ਆ ਤੇ ਅਕਾਲੀ ਦਲ ਨੂੰ ਅਸੀਂ ਤਕੜਾ ਹੋਣਾ ਦੇਖਣਾ ਚਾਹੁੰਦੇ ਆ ਅਸੀਂ ਜੰਮੇ ਅਕਾਲੀ ਆ ਸਾਡੇ ਬਜ਼ੁਰਗਾਂ ਨੇ ਅਕਾਲੀ ਦਲ ਵਾਸਤੇ ਬਹੁਤ ਵੱਡੀਆਂ ਜਿਹੜੀਆਂ ਲਾਈ ਗਈਆਂ ਸੰਘਰਸ਼ ਕੀਤੇ ਸ਼ਹਾਦਤਾਂ ਵੀ ਦਿੱਤੀਆਂ ਤੇ ਬੜੀ ਬੜੀ ਕਮਾਈ ਹੈ ਸਾਡੇ ਬਜ਼ੁਰਗਾਂ ਦੀ ਸਾਰਾ ਸਿੱਖ ਪੰਥ ਅਕਾਲੀ ਦਲ ਦਾ ਭਲਾ ਚਾਹੁੰਦਾ ਆ ਤੇ ਅਕਾਲੀ ਦਲ ਦੇ ਨਾਲ ਖੜਾ ਆ ਪਰ ਅਕਾਲੀ ਦਲ ਦੇ ਲੀਡਰਾਂ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਪਾਸੇ ਨਹੀਂ ਹਟਣਾ ਚਾਹੀਦਾ ਹੁਕਮਨਾਮਿਆਂ ਦੀ ਇਨ ਬਿੰਦ ਪਾਲਣਾ ਕਰਨੀ ਚਾਹੀਦੀ ਆ ਇੱਕ ਦੇਸ਼ ਦਿੱਤਾ ਗਿਆ ਸੀ ਕਿ ਦਾਗੀ ਤੇ ਬਾਗੀ ਇਕੱਠੇ ਹੋ ਜਾਣ ਇਕਤਾ ਦੇ ਵਿੱਚ ਕੀ ਅਰਚਨ ਕੀ ਹੈ ਜੀ ਇਹ ਤਾਂ ਜੀ ਦੇਖੋ ਅਸੀਂ ਤਾਂ ਜੋ ਸਾਡੀ ਸ਼੍ਰੋਮਣੀ ਅਕਾਲੀ ਦਲ ਸਦਾਰ ਲਹਿਰ ਸੀ ਉਹਨੂੰ ਅਸੀਂ ਵਾਈਂਡ ਅਪ ਕਰਤਾ ਸਮੇਤਤਾ ਸੀਗਾ ਜੋ ਸਾਨੂੰ ਹੁਕਮ ਹੋਇਆ ਸੀ ਆਪਣੇ ਅਕਾਲ ਤਖਤ ਸਾਹਿਬ ਤੋਂ ਤੇ ਉਹਨਾਂ ਨੇ ਕਿਹਾ ਸੀ ਕਿ ਅਕਾਲੀ ਦਲ ਦੇ ਵਾਸਤੇ ਅਕਾਲੀ ਦਲ ਨੂੰ ਤਕੜੇ ਕਰਨ ਵਾਸਤੇ ਤੁਸੀਂ ਆਪਣਾ ਯੋਗਦਾਨ ਪਾਓ ਤੇ ਹੌਲੀ-ਹੌਲੀ ਸਾਰਾ ਪੰਥ ਇਕੱਠਾ ਹੋਊਗਾ ਅਸੀਂ ਚਾਹੁੰਦੇ ਹਾਂ ਪੰਥ ਇਕਜਤਾ ਹੋਵੇ ਤੇ ਐਸੀ ਗੱਲ ਨਹੀਂ ਕੋਈ ਇੱਕ ਦਿਨ ਆਊਗਾ ਜਦੋਂ ਸਾਰਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਆਊਗਾ ਇਹਦੇ ਵਿੱਚ ਕੋਈ ਦਾਗੀ-ਬਾਗੀ ਦੀ ਗੱਲ ਨਹੀਂ ਠੀਕ ਹੈ ਕਈ ਵਾਰੀ ਮਤਭੇਦ ਪੈਦਾ ਹੋ ਜਾਂਦੇ ਨੇ ਕਈ ਵਾਰੀ ਵੱਖਰੇਵੇਂ ਬਣ ਜਾਂਦੇ ਆ ਲੇਕਿਨ ਸਿਆਣਪ ਇਸ ਗੱਲ 'ਚ ਆ ਕਿ ਉਹਨਾਂ ਮਤਭੇਦਾਂ ਨੂੰ ਵੱਖਰੇਵਿਆਂ ਨੂੰ ਦੂਰ ਕਰਕੇ ਸਿੱਖ ਪੰਥ ਦੇ ਭਲੇ ਲਈ ਪੰਜਾਬ ਵਾਸਤੇ ਪੰਜਾਬ ਨੂੰ ਅਗਵਾਈ ਦੇਣ ਵਾਸਤੇ ਸਾਰੀਆਂ ਪੰਥਕ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਇਕੱਠੇ ਹੋਣ ਦੀ ਲੋੜ ਆ ਠੀਕ ਹੈ ਜੀ ਇਹ ਵਿਸ਼ਵਾਸ ਤੋਂ ਆਇਆ ਸ੍ਰੀ ਕਾਲੀ ਗੱਲ ਦੀ ਪਰ ਟੀਨ ਨੇ ਸਿੰਘ ਸਾਹਿਬ ਨੇ ਤਾਂ ਉਹ ਤਾਂ ਇਸ ਗੱਲ ਤੇ ਪੂਰਾ ਪੈਰਾ ਦੇ ਰਹੇ ਨੇ ਕਿ ਜਿਹੜੇ ਹੁਕਮਨਾਮੇ ਜਾਰੀ ਹੋਏ ਸਨ ਦੋ ਤਰੀਕ ਨੂੰ ਉਹਨਾਂ ਦੀ ਇਨ ਬਿਨ ਪਾਲਣ ਹੋਣੀ ਚਾਹੀਦੀ ਆ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭੱਤੀ ਆ ਉਹ ਸੱਤ ਮੈਂਬਰੀ ਕਮੇਟੀ ਦੀ ਦੇਖਰੇਖੇਟ ਹੋਣੀ ਚਾਹੀਦੀ ਆ ਠੀਕ ਹੈ ਧੰਨਵਾਦ ਜੀ